ਸੋ ਪਟਿਆਲਾ ਦੇ ਵਿੱਚ ਇੱਕ ਰਾਜ ਪੱਧਰੀ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਇਸ ਮੌਕੇ ਉਹਨਾਂ ਦੇ ਨਾਲ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਪੇਟ ਦੇ ਕੀੜਿਆਂ ਤੋਂ ਬਚਾਅ ਦੇ ਲਈ ਦਵਾਈਆਂ ਵੀ ਖਵਾਈਆਂ ਗਈਆਂ। ਤਾਂ ਦੱਸਦੇ ਕਿ ਇਸ ਦੌਰਾਨ ਉਹਨਾਂ ਕਿਹਾ ਕਿ ਸਾਡੇ ਬੱਚਿਆਂ ਦੀ ਸਿਹਤ ਸਰਕਾਰ ਦੀ ਤਰਜੀਹ ਹੈ ਤੇ ਸਰਕਾਰ ਇਸ ਦੇ ਲਈ ਹਰ ਸੰਭਵ ਯਤਨ ਕਰੇਗੀ। ਉਹਨਾਂ ਅੱਗੇ ਕਿਹਾ ਕਿ ਆਉਣ ਵਾਲੇ ਤਿਉਹਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿਹਤ ਵਿਭਾਗ ਦੀਆਂ ਵਿਸ਼ੇਸ਼ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ, ਜੋ ਕਿ ਦੁੱਧ, ਦਹੀਂ ਅਤੇ ਮਿਠਾਈਆਂ ਦੇ ਨਮੂਨੇ ਲੈਣਗੀਆਂ। ਉਹਨਾਂ ਕਿਹਾ ਕਿ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਬਾਹਰੀ ਰਾਜਾਂ ਤੋਂ ਖਾਣ ਪੀਣ ਦੀਆਂ ਚੀਜ਼ਾਂ ਆ ਰਹੀਆਂ ਨੇ, ਇਸ ਤੇ ਵੀ ਸਖਤ ਨਿਗਰਾਨੀ ਰੱਖੀ ਜਾਵੇਗੀ। ਸੋ ਦੱਸਦੇ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਅਹਿਮ ਬਿਆਨ ਦਿੱਤਾ ਗਿਆ। ਤਾਂ ਉਹਨਾਂ ਕਿਹਾ ਕਿ ਪਟਿਆਲਾ ਦੇ ਲੋਕਾਂ ਨੂੰ ਹੜ੍ਹਾਂ ਕਾਰਨ ਘਬਰਾਉਣ ਦੀ ਲੋੜ ਨਹੀਂ ਹੈ, ਸਥਿਤੀ ਪੂਰੀ ਤਰ੍ਹਾਂ ਦੇ ਨਾਲ ਕਾਬੂ ਹੇਠ ਹੈ।
ਦੇ ਵਿੱਚ ਜਿਹੜਾ ਅਨੀਮੀਆ ਕਾਫੀ ਦੇਖਿਆ ਜਾਂਦਾ ਸੀ। ਆਪਣੇ ਜਿਹੜੇ ਮਤਲਬ ਜਿਵੇਂ ਮੈਂ ਇਸ ਸਕੂਲ ਦੀ ਗੱਲ ਕਰਾਂ ਤਾਂ ਬੱਚੇ ਅਵੇਅਰ ਹੈ, ਟੀਚਰਸ ਵੀ ਅਵੇਅਰ ਹੈ ਔਰ ਹੈਲਥ ਸਰਵਿਸ ਵੀ ਅਵੇਲੇਬਲ ਹੈ, ਬਟ ਜਿਹੜੇ ਰਿਮੋਟ ਏਰੀਆਜ਼ ਹੈਗੇ ਆ, ਉੱਥੇ ਪ੍ਰੋਬਲਮ ਜ਼ਿਆਦਾ ਹੁੰਦੀ ਹੈ ਔਰ ਕਈ ਸਟੇਟਸ ਤਾਂ ਬਹੁਤ ਮਾੜੀ ਹਾਲਤ ਹੈ, ਸਟੰਟਿੰਗ ਵੇਸਟਿੰਗ ਬਹੁਤ ਹੈ, ਪੰਜਾਬ ਸਭ ਤੋਂ ਘੱਟ ਹੈ। ਮੇਰੀ ਕੋਸ਼ਿਸ਼ ਹੈ ਕਿ ਮਤਲਬ ਇੱਕ ਵੀ ਬੱਚਾ ਜਦੋਂ ਸਕੂਲ ਛੱਡੇ ਤਾਂ ਅਨੀਮਿਕ ਨਾ ਹੋਵੇ, ਉਹਨੂੰ ਆਪਣੀ ਸਿਹਤ ਬਾਰੇ ਪੂਰਾ ਗਿਆਨ ਹੋਵੇ ਤੇ ਉਹਦਾ ਹੀਮੋਗਲੋਬਿਨ ਵੀ ਪੂਰਾ ਹੋਵੇ, ਹਾਈਟ weight ਵੀ ਉਹਦੀ ਜਿੰਨੀ ਜੋ ਹੋਣੀ ਚਾਹੀਦੀ ਹੈ ਉਨੀ ਹੋਵੇ ਔਰ ਉਹਨੂੰ ਆਪਣੀ ਵਿਜ਼ੂਅਲ ਐਕੁਇਟੀ ਔਰ ਬਾਕੀ ਸਾਰੀ ਜਿਹੜੀ ਹੈਗੀ ਐਬਿਲਿਟੀਜ਼ ਦਾ ਵੀ ਉਹਨੂੰ ਪਤਾ ਹੋਵੇ, ਉਹਦਾ ਆਈਕਿਊ ਵਗੈਰਾ ਸਾਰਾ ਕੁਝ ਉਹਨੂੰ ਆਪਾਂ ਡਿਵੈਲਪ ਕਰੀਏ ਤੇ ਉਹਨੂੰ ਖਾਸ ਕਰਕੇ ਐਜੂਕੇਸ਼ਨ ਜਿਹੜੀ ਉਹ ਕਰ ਰਹੇ ਆ, ਉਹਦੇ ਨਾਲ ਨਾਲ ਉਹਨੂੰ ਸਿਹਤ ਬਾਰੇ ਆਪਣੇ ਜਿਹੜਾ ਹੈਗਾ ਉਹ ਜ਼ਰੂਰ ਬੱਚੇ ਨੂੰ ਗਿਆਨ ਹੋਣਾ ਚਾਹੀਦਾ ਵੀ ਜਿਹੜੀਆਂ ਵੈਕਟਰ ਬੋਰਨ ਜਾਂ ਵਾਟਰ ਬੋਰਨ ਡਿਜ਼ੀਜ਼ ਕੀ ਹੈ, ਮੱਖੀਆਂ ਮੱਛਰਾਂ ਨਾਲ ਕਿਹੜੀਆਂ ਬਿਮਾਰੀਆਂ ਫੈਲਦੀਆਂ, ਤਾਂ ਆਪਾਂ ਬਹੁਤ ਵੱਡੀ ਮੁਸੀਬਤ ਤੋਂ ਬਚ ਜਾਂਗੇ ਜੀ। ਇਹ ਸਾਰੇ ਸਕੂਲ ਨੂੰ ਅਸੀਂ ਵੈਸੇ ਟ੍ਰੇਨਿੰਗ ਦੇ ਰਹੇ ਹਾਂ। ਅੱਜ ਤਾਂ ਚਲੋ ਇੱਕ ਨੈਸ਼ਨਲ ਲੈਵਲ ਦਾ, ਜਿਹੜਾ ਸਟੇਟ ਲੈਵਲ ਦਾ ਸਾਡਾ ਪ੍ਰੋਗਰਾਮ ਸੀਗਾ, ਨੈਸ਼ਨਲ ਲੈਵਲ ਦਾ ਸਾਰਾ ਪ੍ਰੋਗਰਾਮ ਹੈ ਇਹ। ਇਹ ਸਟੇਟ ਲੈਵਲ ਦੇ ਫੰਕਸ਼ਨ ਦੇ ਉੱਤੇ ਤੇ ਜਿਹੜਾ ਜਿਹੜੇ ਹਾਲ 'ਚ ਜਿੰਨੇ ਬੱਚੇ ਆ ਸਕਦੇ ਸੀਗੇ, ਉਹ ਸਾਰੇ ਤੁਹਾਡੇ ਸਾਹਮਣੇ ਔਰ ਪਤਵੰਤੇ ਸਾਰੇ ਜਿੰਨੇ ਅਫਸਰ ਸਾਹਿਬਾਨ ਹੈ, ਬਟ ਜਿਹੜਾ ਮੈਸੇਜ ਹੈ ਉਹ ਯੂਨੀਵਰਸਲ ਹੈ। ਜਿਵੇਂ ਮੇਰਾ ਜਿਹੜਾ ਇਹ ਵੀਡੀਓ ਹੈਗਾ, ਬਹੁਤ ਸਾਰੇ ਬੰਦੇ ਦੇਖਦੇ ਆ ਹੁਣ।
ਡਾਕਟਰ ਸਾਹਿਬ, ਇਹ ਲੋਕਾਂ ਦੀ ਸਮੱਸਿਆ ਨਾਲ ਜੁੜਿਆ ਮੇਰਾ ਸਵਾਲ ਹੈ। ਬਹੁਤ ਸਾਰੇ ਐਮਸੀ ਜਿਹੜੇ ਉੱਚ ਪਦਵੀਆਂ 'ਤੇ ਬੈਠ ਕੇ, ਪਰ ਉਹ ਦਫ਼ਤਰ ਨਹੀਂ ਖੋਲ੍ਹ ਰਹੇ। ਲੋਕਾਂ ਨੂੰ ਜਿਹੜੇ ਛੋਟੇ ਛੋਟੇ ਕੰਮ ਨੇ, ਉਹਨਾਂ ਵਾਸਤੇ ਸਮੱਸਿਆ ਆ ਰਹੀਆਂ ਨੇ। ਲੱਗਦਾ ਕਿ ਤੁਸੀਂ ਐਮਸੀ ਨੂੰ ਕੋਈ ਇਸ਼ੂਜ਼ ਕਰੋਗੇ, ਕੋਈ ਜਿਹੜੇ ਹੈਗੇ ਆਰਡਰ ਵਗੈਰਾ ਜਿਹੜੇ ਆਪ ਦਫ਼ਤਰ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਜਿਹੜੇ ਸਾਡੇ ਐਮਸੀ ਹੈਗੇ ਆ, ਉਹਨਾਂ ਦੇ ਘਰ ਹੀ ਵਿਚਾਰਿਆਂ ਦੇ ਦਫ਼ਤਰ ਹੀ ਹੈ, ਜਿਹੜਾ ਮਰਜ਼ੀ ਜਦੋਂ ਮਰਜ਼ੀ ਉਹਨਾਂ ਨੂੰ ਜਗਾ ਲੈਂਦਾ ਔਰ ਇਹ ਸਾਰਾ ਦਿਨ ਲੋਕਾਂ 'ਚ ਹੀ ਰਹਿੰਦੇ ਆ, ਲੋਕਾਂ ਦੇ ਵਿੱਚ ਤੁਰੇ ਫਿਰਦੇ ਆ। ਕੋਈ ਜਿਹੜਾ ਅਫੀਸ਼ੀਅਲੀ ਜਿਹੜਾ ਹੁੰਦਾ, ਜਿਹੜੇ ਪੁਰਾਣੇ ਵਾਲੇ ਬੰਦੇ ਸੀ ਨਾ ਜੀ, ਉਹ ਵੱਡੇ ਵੱਡੇ ਦਫ਼ਤਰ ਤਾਂ ਖੋਲ੍ਹ ਲੈਂਦੇ ਸੀ, ਬਟ ਉੱਥੇ ਐਮਸੀ ਨਹੀਂ ਮਿਲਦੇ ਸੀਗੇ। ਸਾਡੇ ਐਮਸੀ ਆ, ਚਾਹੇ ਉਹਨਾਂ ਦਾ ਫਾਰਮਲੀ ਕੋਈ ਉਸ ਤਰ੍ਹਾਂ ਦਾ ਮਤਲਬ ਕੋਈ ਚਮਕਦਾ ਹੋਇਆ ਦਫ਼ਤਰ ਨਾ ਹੋਵੇ, ਬਟ ਇਹ ਜਾ ਵੀ ਰਹੇ ਆ ਲੋਕਾਂ ਦੇ ਵਿੱਚ। ਅਸੀਂ ਤਾਂ ਜੇ ਕਿਤੇ ਮਤਲਬ ਪਾਣੀ ਵੀ ਖੜਾ ਹੋਵੇ ਤਾਂ ਚਿੱਕੜ ਦੇ ਵਿੱਚ ਲੋਕਾਂ ਦੇ ਨਾਲ ਤੁਰੇ ਫਿਰਦੇ ਆ ਅਸੀਂ ਔਰ ਉਹਦੀ ਸਫਾਈ ਵੀ ਕਰ ਰਹੇ ਹਾਂ ਔਰ ਸ਼ਹਿਰ ਦੇ ਵਿੱਚ ਇੰਪਰੂਵਮੈਂਟਸ ਵੀ ਹੋ ਰਹੀਆਂ। ਦੇਖੋ, ਜਿਵੇਂ ਤੁਹਾਡੇ ਅਰਬਨ ਸਟੇਟ 'ਚ ਪ੍ਰੋਬਲਮ ਸੀ, ਮੈਂ ਉੱਥੇ ਖੁਦ ਗਿਆ ਜਾ ਕੇ, ਕੱਲੀ ਕੱਲੀ ਗਲੀ ਸਾਰਾ ਕੁਝ ਮੈਂ ਕੱਲੇ ਕੱਲੇ ਮਤਲਬ ਜਿਹੜਾ ਸੀਗਾ ਉਹਨਾਂ ਦੇ ਸਾਰੀਆਂ ਫੇਜ਼ਸ ਦੇ ਵਿੱਚ ਜੋ ਲੋਕਾਂ ਨੇ ਮੈਨੂੰ ਕਿਹਾ ਔਰ ਉੱਥੇ ਆਲਰੇਡੀ ਕੰਮ ਸ਼ੁਰੂ ਕਰਾ ਦਿੱਤਾ।
ਡਾਕਟਰ ਸਾਹਿਬ, ਇੱਥੇ ਛਾਪੇਮਾਰੀ ਕੀਤੀ ਗਈ ਹੈ, ਜਿਹਦੇ ਵਿੱਚ ਕੁਝ ਸੈਂਪਲ ਲਾਏ ਨੇ ਘਿਓ ਦੇ ਉੱਤੇ ਉਹਨਾਂ ਦੇ। ਉਸ ਤੋਂ ਇਲਾਵਾ ਤੁਸੀਂ ਇੱਕ
ਉਹ ਉਹ ਅਸੀਂ ਨਾ ਜੀ ਉਹਦੇ ਚ ਨਾ ਜੀ ਅਸੀਂ ਬਹੁਤ ਵੱਡਾ ਸਾਡਾ, ਹੁਣ ਮੈਂ ਸਿੱਧਾ ਲੁਧਿਆਣੇ ਜਾ ਰਿਹਾ ਜੀ, ਇਸ ਤੋਂ ਬਾਅਦ ਮੇਰਾ ਨੈਕਸਟ ਪ੍ਰੋਗਰਾਮ ਉੱਥੇ ਆ। ਉਹ ਜਿਹੜਾ ਅਸੀਂ ਛਾਪੇਮਾਰੀ ਤਾਂ ਸਾਡਾ ਜਿਵੇਂ ਦੁੱਧ, ਮੈਂ ਕੱਲ੍ਹ ਵੀ ਦੱਸਿਆ ਵੀ ਜਿਹੜਾ ਪਨੀਰ ਔਰ ਘਿਓ ਹੈ ਔਰ ਮਸਾਲੇ ਆ ਨਾ, ਖਾਸ ਕਰਕੇ ਘਿਓ ਤੇ ਪਨੀਰ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਕਰਦੇ ਆ, ਬੜੀ ਮਾੜੀ ਗੱਲ ਹੈ ਜਿਹੜੇ ਬਾਹਰੋਂ ਆਉਂਦੇ ਆ। ਹੁਣ ਅਸੀਂ ਸਪੈਸ਼ਲ ਕੰਪੇਨ ਵੀ ਮੈਂ ਚਲਾ ਰਿਹਾ ਵੀ ਜਿਹੜੇ ਬਾਹਰੋਂ ਆਉਂਦੇ ਆ ਸਾਨੂੰ ਜਿੱਥੇ ਵੀ ਮੀਡੀਆ ਵਾਲੇ ਮੈਨੂੰ ਬਹੁਤ ਅੱਛੀ ਇਨਫੋ ਦੇ ਰਹੇ ਆ, ਜਿਹੜੇ ਮਤਲਬ ਐਕਸ਼ਨੇਬਲ ਇਨਫੋਰਮੇਸ਼ਨ ਦੇ ਰਹੇ ਆ, ਉਹਦੇ ਤੇ ਵੀ ਮੈਂ ਐਕਸ਼ਨ ਕਰ ਰਿਹਾ।
ਡਾਕਟਰ ਸਾਹਿਬ, ਫੈਸਟੀਵਲ ਤੇ ਕੋਈ ਸਪੈਸ਼ਲ ਕੋਈ ਚਲਾਈ ਜਾਏਗੀ?
ਤੇ ਹਾਂ, ਉਹਦੀ ਸਪੈਸ਼ਲ ਕੰਪੇਨ ਹੋਏਗੀ ਜੀ। ਮੈਂ ਇਹਦਾ ਫਲਾਈਂਗ ਸਕੁਆਡ ਵੀ ਬਣਾਤੇ। ਅਸੀਂ ਜਿਹੜਾ ਇਹਦਾ ਟੈਸਟਿੰਗ ਦਾ ਮੈਂਡੇਟ ਵਧਾ ਰਹੇ ਹਾਂ, ਜਿਹੜੇ ਜਿਵੇਂ ਪਹਿਲਾਂ ਫੂਡ ਸਪਲੀਮੈਂਟ ਕਿਸੇ ਨੇ ਅੱਜ ਤੱਕ ਟੈਸਟ ਨਹੀਂ ਕੀਤੇ। ਹੁਣ ਮੈਂ ਲੁਧਿਆਣੇ ਜਾ ਰਿਹਾ ਸੀ, ਉਹਦੀ ਐਡਵਾਈਜ਼ਰੀ ਵੀ ਜਾਰੀ ਕਰ ਰਿਹਾ ਵੀ ਸਡਨ ਕਾਰਡੀਅਕ ਡੈਥ ਕਿਉਂ ਹੋ ਰਹੀ ਹੈ। ਉਹਦੇ 'ਚ ਪੀਏਯੂ ਵੀ ਇਨਵੋਲਵਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਦੇ 'ਚ ਮੈਂ ਕਹੂੰਗਾ ਪੰਜਾਬ ਦੇ ਨਹੀਂ ਦੇਸ਼ ਭਰ ਦੇ ਕਾਰਡੀਓਲੋਜਿਸਟ ਇੰਟਰਸਟ ਲੈ ਰਹੇ ਆ। ਅਸੀਂ ਅਜੇ ਸ਼ੁਰੂ ਹੀ ਕੀਤਾ ਸੀਗਾ, ਸਾਰੇ ਬੰਦੇ ਮੈਨੂੰ ਹੀ ਫੋਨ ਕਰਦੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਡਾਕਟਰ ਸਾਹਿਬ, ਤੁਸੀਂ ਇਹ ਇਨੀਸ਼ੀਏਟਿਵ ਲਿਆ, ਅਸੀਂ ਇਹ ਕਰਨਾ ਚਾਹੁੰਦੇ ਸੀਗੇ, ਸਾਨੂੰ ਇਹਦਾ ਪਾਰਟ ਬਣਾਓ।
ਉਸ ਸਮੇਂ ਡੀਐਚਓ ਨੇ ਉਹ ਕੁਝ ਚੁਣਵੀਆਂ ਦੁਕਾਨਾਂ ਤੇ ਉਹਨਾਂ ਦੇ ਰੇਡ ਵਗੈਰਾ ਕਰਦੇ ਨੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਕੋਈ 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 ਬੰਦਾ ਜਿਹੜਾ ਹੈਗਾ ਅਸੀਂ ਕਿਸੇ ਨੂੰ ਉਹ ਨਹੀਂ ਕਰਾਂਗੇ। ਜਿਹੜਾ ਅਸੀਂ ਨਾ ਇਹਦੇ ਨਾਲ ਨਾਲ ਅਸੀਂ ਇੱਕ ਜਿਹੜੀ ਹੈਗੀ ਐਜੂਕੇਸ਼ਨਲ ਕੰਪੇਨ ਹੈ, ਇੱਕ ਫੂਡ ਸੇਫਟੀ ਔਨ ਵੀਲਸ ਕਰਕੇ ਹੈਗੀ ਆ, ਉਹਦੇ 'ਚ ਅਸੀਂ ਪੰਜਾਹ ਬਵੰਜਾ ਹਜ਼ਾਰ ਜਿਹੜੇ ਹੈਗੇ ਆ ਉਹ ਅਸੀਂ ਜਿਹੜਾ ਵੀ ਹੈਗਾ ਸੀ ਉਹਦੇ ਨਾਲ ਉਹ ਇੱਕ ਉਹਨੂੰ ਐ ਸਕਰੀਨਿੰਗ ਯੂਜ਼ ਕਰ ਰਹੇ ਹਾਂ ਅਸੀਂ। ਜਿੱਥੇ ਸਾਡਾ ਸੈਂਪਲ ਫੇਲ ਹੋ ਜਾਏ ਫਿਰ ਉਹਨਾਂ ਨੂੰ ਵਾਰਨਿੰਗ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਅਸੀਂ ਜੇ ਨਹੀਂ ਹਟਦੇ ਤਾਂ ਫਿਰ ਦੂਜੇ ਜਿਹੜੇ ਉਹਨਾਂ ਦੇ ਹੈਗੇ ਆ, ਜਿਹਦੇ ਵਿੱਚ ਜੁਰਮਾਨਾ ਵੀ ਹੁੰਦਾ ਔਰ ਸਜ਼ਾ ਵੀ ਹੁੰਦੀ, ਉਹ ਵਾਲੇ ਸੈਂਪਲ ਵੀ ਭਰਦੇ ਆ ਉਹਨਾਂ ਦੇ। ਪਹਿਲਾਂ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜੇ ਉਹ ਬੰਦਾ ਨਾ ਸੁਧਰੇ ਫਿਰ ਥੋੜ੍ਹਾ ਜਿਹਾ ਦੂਜਾ ਵੀ
ਡਾਕਟਰ ਸਾਹਿਬ, ਲੋਕ ਲੋਕ ਥੋੜ੍ਹੇ ਡਰੇ ਹੋਏ ਹੈ ਡਾਕਟਰ ਸਾਹਿਬ, ਪਾਣੀ ਹੜ੍ਹ ਦੇ ਕਰਕੇ ਕਿ ਮੈਂ ਸਾਰਾ ਕੁਝ ਬੰਦੋਬਸਤ ਠੀਕ ਹੈ ਕਿਉਂਕਿ ਆਸ-ਪਾਸ ਪਾਣੀ।
ਪੂਰਾ ਪੂਰਾ ਜੀ ਪੂਰਾ। ਮੈਂ ਆਪ ਜੀ ਮੈਨੂੰ ਲੋਕਾਂ ਨਾਲੋਂ ਜ਼ਿਆਦਾ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਬਿਲਕੁਲ ਨੀਂਦ ਨਹੀਂ ਆਉਂਦੀ। ਅਸੀਂ ਬਿਲਕੁਲ ਪਾਣੀ ਦਾ ਥੋੜ੍ਹਾ ਜਿਹਾ ਘੱਗਰ ਵਾਲਾ ਕੰਸਰਨ ਹੈਗਾ, ਬੜੀ ਨਦੀ 'ਚ ਅਜੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇੱਧਰ ਆਪਣੇ ਕੈਚਮੈਂਟ ਏਰੀਆ 'ਚ ਟੱਚ ਵੁੱਡ ਅਜੇ ਤੱਕ ਬਿਲਕੁਲ ਕੋਈ ਹੈ ਹੀ ਨਹੀਂ, ਸ਼ਾਂਤ ਹੈ ਬਿਲਕੁਲ। ਤੇ ਅਸੀਂ ਪੂਰੀ ਉਹਦੇ ਤੁਹਾਨੂੰ ਬੰਨ ਬੁੰਨ ਵੀ ਠੀਕ ਕਰਾਏ ਆ ਜੀ, ਬਾਕੀ ਵੀ ਸਾਰਾ ਕੁਛ ਕਰ ਰਹੇ ਆ ਅੱਗੇ ਅੱਗੇ ਹੁਣ ਅਗਲੇ ਅਗਲੇ ਸਾਲ ਤੱਕ ਤਾਂ ਖੁੱਲ੍ਹਾ ਵੀ ਕਰ ਦਾਂਗੇ, ਅੱਗੇ ਜਿਹੜਾ ਜਿਹੜਾ ਡਾਫ ਲੱਗ ਜਾਏ ਉਹ ਵੀ ਨਹੀਂ
ਚੌਰੇ ਵਿਖੇ ਸਰਕਾਰੀ ਸਕੂਲ ਦੇ ਵਿੱਚ ਗੰਦਾ ਪਾਣੀ ਆ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ, ਕਹਿੰਦੇ ਕਿ ਸਾਨੂੰ ਕੋਈ ਪੁੱਛ ਨਹੀਂ ਰਿਹਾ।
ਲੱਗੂ। ਕੋਈ ਨਹੀਂ, ਮੈਂ ਤੁਸੀਂ ਮੈਨੂੰ ਹੁਣ ਦੱਸਿਆ, ਮੈਂ ਹੁਣ ਹੀ ਸਾਰਾ ਚੈੱਕ ਵੀ ਕਰਵਾ ਦਿੰਦਾ, ਉਹਦੇ ਉਹਦਾ ਸਪਲਾਈ ਵੀ ਠੀਕ ਕਰਾ ਦਿੰਦਾ। ਮੈਂ ਪਹਿਲਾਂ ਉਹਨਾਂ ਨੂੰ ਕਹਿੰਦਾ ਵੀ ਆਲਟਰਨੇਟ ਸੋਰਸ ਦਿਓ ਇਮੀਡੀਏਟਲੀ।